G K question on Bharat ਸਰਕਾਰ ਐਕਟ। ਪਹਿਲਾ ਸਵਾਲ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ, ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਵਿੱਚ ਕਿਸ ਕਮਿਸ਼ਨ ਦੀ ਰਿਪੋਰਟ ਦਾ ਨਤੀਜਾ ਸੀ? Simon commission. ਦੂਜਾ ਸਵਾਲ, ਕਿਸ ਐਕਟ ਨੇ ਸੂਬਿਆਂ ਵਿੱਚ ਦੋਹਰਾ ਸ਼ਾਸਨ ਖਤਮ ਕਰ ਦਿੱਤਾ ਅਤੇ ਸੂਬਾਈ ਮੁਖਤਿਆਰੀ ਸ਼ੁਰੂ ਕੀਤੀ? ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ। ਤੀਜਾ ਸਵਾਲ, ਕਿਸ ਐਕਟ ਤਹਿਤ ਪੰਜਾਬ ਵਿਧਾਨ ਪ੍ਰੀਸ਼ਦ ਦੀ ਸਥਾਪਨਾ ਕੀਤੀ ਗਈ ਸੀ? ਭਾਰਤੀ ਕੌਂਸਲ ਐਕਟ ਅਠਾਰਾਂ ਸੌ ਬਾਨਵੇਂ। ਚੌਥਾ ਸਵਾਲ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਦੁਆਰਾ ਸਥਾਪਿਤ ਫੈਡਰੇਸ਼ਨ ਵਿੱਚ ਬਚੀਆਂ ਸ਼ਕਤੀਆਂ ਕਿਸ ਨੂੰ ਦਿੱਤੀਆਂ ਗਈਆਂ ਸਨ? Governor general. ਪੰਜਵਾਂ ਸਵਾਲ, ਕਿਸ ਐਕਟ ਨੂੰ ਗੁਲਾਮੀ ਦਾ ਨਵਾਂ ਚਾਰਟਰ ਕਿਹਾ ਗਿਆ ਸੀ? ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ। ਛੇਵਾਂ ਸਵਾਲ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਨੇ ਕਿਸ ਦੀ ਸਥਾਪਨਾ ਦਾ ਪ੍ਰਸਤਾਵ ਕੀਤਾ? Federal court. ਸੱਤਵਾਂ ਸਵਾਲ, ਕਿਸ ਐਕਟ ਨੇ ਪਹਿਲੀ ਵਾਰ ਭਾਰਤ ਵਿੱਚ ਦੋ ਸਦਨੀ ਵਿਧਾਨਪਾਲਿਕਾ ਦੀ ਸ਼ੁਰੂਆਤ ਕੀਤੀ? ਭਾਰਤ ਸਰਕਾਰ ਐਕਟ ਉੱਨੀ ਸੌ ਉੱਨੀ। ਅੱਠਵਾਂ ਸਵਾਲ, ਭਾਰਤ ਸਰਕਾਰ ਨੇ ਅਠਾਰਾਂ ਸੌ ਅਠਵੰਜਾ ਦਾ ਮੁੱਖ ਉਦੇਸ਼ ਕੀ ਸੀ?
ਭਾਰਤ ਵਿੱਚ ਕੰਪਨੀ ਦਾ ਸ਼ਾਸਨ ਖਤਮ ਕਰਨਾ। ਨੌਵਾਂ ਸਵਾਲ, ਕਿਸ ਐਕਟ ਨੇ ਕੇਂਦਰੀ ਅਤੇ ਸੂਬਾਈ ਵਿਸ਼ਿਆਂ ਨੂੰ ਵੱਖ ਕੀਤਾ? ਭਾਰਤ ਸਰਕਾਰ ਐਕਟ ਉੱਨੀ ਸੌ ਉੱਨੀ। ਦਸਵਾਂ ਸਵਾਲ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਦੇ ਤਹਿਤ ਸੂਬਾਈ ਪੱਧਰ 'ਤੇ ਰਾਖਵੇਂ ਅਤੇ ਤਬਦੀਲ ਕੀਤੇ ਵਿਸ਼ਿਆਂ ਵਿੱਚ ਕਿਸ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਸੀ? ਦੋਹਰਾ ਸ਼ਾਸਨ। ਗਿਆਰ੍ਹਵਾਂ ਸਵਾਲ, ਕਿਸ ਐਕਟ ਨੇ ਭਾਰਤ ਵਿੱਚ ਪਹਿਲੀ ਵਾਰ ਅਲੱਗ ਚੋਣ ਦੀ ਵਿਵਸਥਾ ਕੀਤੀ? ਭਾਰਤੀ ਕੌਂਸਲ ਐਕਟ ਉੱਨੀ ਸੌ ਨੌ। ਪ੍ਰਸ਼ਨ ਸਵਾਲ ਬਾਰ੍ਹਵਾਂ ਸਵਾਲ, ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਨੇ ਕਿੰਨੇ ਪ੍ਰਤੀਸ਼ਤ ਆਬਾਦੀ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ? ਦਸ ਪਰਸੈਂਟ। ਤੇਰ੍ਹਵਾਂ ਸਵਾਲ, ਕਿਸ ਐਕਟ ਨੂੰ ਮੋਂਟੇਗੂ ਚੈਮਸਫੋਰਡ ਸੁਧਾਰ ਵਜੋਂ ਵੀ ਜਾਣਿਆ ਜਾਂਦਾ ਹੈ? ਭਾਰਤ ਸਰਕਾਰ ਐਕਟ ਉੱਨੀ ਸੌ ਉੱਨੀ।